ਸਾਧ ਸੰਗਤ ਜੀਓ, ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀ ਦੇ ਜੀਵਨ ਦੇ ਵਿੱਚੋਂ ਰੋਜ਼ਾਨਾ ਆਪ ਜੀ ਦੇ ਸਾਹਮਣੇ ਸਾਖੀਆਂ ਲੈ ਕੇ ਹਾਜ਼ਰ ਹੁੰਦੇ ਹਾਂ। ਆਓ ਅੱਜ ਦੀ ਵੀਡੀਓ ਦੇ ਵਿੱਚ ਸਰਵਣ ਕਰੀਏ ਗੁਰੂ ਨਾਨਕ ਪਾਤਸ਼ਾਹ ਜੀ ਮਹਾਰਾਜ ਬਚਪਨ ਦੇ ਵਿੱਚ ਕੈਸੇ ਚੋਜ ਕਰਦੇ ਹਨ। ਸਾਧ ਸੰਗਤ ਜੀ, ਇਹ ਸਾਖੀ ਪੁਰਾਤਨ ਭਾਈ ਬਾਲੇ ਵਾਲੀ ਜਨਮ ਸਾਖੀ ਦੇ ਵਿੱਚੋਂ ਲਈ ਹੈ। ਸਾਧ ਸੰਗਤ ਜੀ, ਜਦੋਂ ਗੁਰੂ ਨਾਨਕ ਪਾਤਸ਼ਾਹ ਜੀ ਮਹਾਰਾਜ ਪੰਜਾਂ ਸਾਲਾਂ ਦੇ ਹੋਏ ਨੇ ਤਾਂ ਗੁਰੂ ਸਾਹਿਬ ਜੀ ਮਹਾਰਾਜ ਗੱਲਾਂ ਕਰਨ ਦੇ ਯੋਗ ਹੋ ਗਏ ਨੇ। ਹੁਣ ਬਾਲਕਾਂ ਦੇ ਨਾਲ ਗੁਰੂ ਸਾਹਿਬ ਜੀ ਮਹਾਰਾਜ ਜਦੋਂ ਘਰ ਦੇ ਵਿੱਚੋਂ ਬਾਹਰ ਖੇਡਣ ਜਾਂਦੇ ਆ, ਜੋ ਵੀ ਵਸਤੂ ਘਰ ਦੇ ਵਿੱਚੋਂ ਲੈ ਕੇ ਜਾਂਦੇ ਨੇ ਬਾਹਰ, ਜਾਂ ਤੇ ਕਿਸੇ ਗਰੀਬ ਨੂੰ ਜਾਂ ਕਿਸੇ ਫਕੀਰ ਨੂੰ ਦੇ ਕੇ ਆ ਜਾਂਦੇ ਨੇ, ਘਰ ਦੇ ਵਿੱਚ ਉਹ ਵਾਪਸ ਨਹੀਂ ਲੈ ਕੇ ਆਉਂਦੇ। ਇਹ ਗੁਰੂ ਨਾਨਕ ਪਾਤਸ਼ਾਹ ਜੀ ਦਾ ਵਰਤੀਰਾ ਉਹਨਾਂ ਦੇ ਪਿਤਾ ਮਹਿਤਾ ਕਾਲੂ ਜੀ ਨੂੰ ਚੰਗਾ ਨਹੀਂ ਲੱਗਦਾ, ਕਿਉਂਕਿ ਮਹਿਤਾ ਕਾਲੂ ਜੀ ਚਾਹੁੰਦੇ ਸਨ ਕਿ ਮੇਰਾ ਬੇਟਾ ਵੀ ਮੇਰੇ ਵਾਂਗ ਕਿਰਤ ਕਮਾਈ ਕਰਨ ਵਾਲਾ ਹੋਵੇ, ਪਰ ਇਹ ਹੁਣ ਤੋਂ ਹੀ ਉਜਾੜਾ ਕਰ ਰਿਹਾ ਹੈ, ਇਸੇ ਤਰ੍ਹਾਂ ਅੱਗੇ ਵੀ ਕਰੇਗਾ। ਇਹਨਾਂ ਗੱਲਾਂ ਨੂੰ ਲੈ ਕੇ ਕਾਲੂ ਜੀ ਪੰਡਤ ਹਰਦਿਆਲ ਦੇ ਕੋਲ ਪਹੁੰਚੇ ਨੇ। ਜਾ ਕੇ ਉਲਾਂਭਾ ਦਿੰਦੇ ਨੇ, ਆਖਦੇ ਨੇ, ਪੰਡਤ ਜੀ, ਤੁਸਾਂ ਨੇ ਜਦੋਂ ਪੱਤਰੀ ਬਣਾਈ ਸੀ ਤਾਂ ਆਖਿਆ ਸੀ ਕਿ ਜੋ ਤੇਰੇ ਘਰ ਬਾਲਕ ਜਨਮਿਆ ਹੈ ਇਸ ਦੇ ਸਿਰ ਤੇ ਛਤਰ ਝੁੱਲੇਗਾ। ਤਾਂ ਕਾਲੂ ਜੀ ਆਖਦੇ ਨੇ, ਪੰਡਤ ਜੀ, ਚੰਗਾ ਛਤਰ ਝੁਲਾਇਆ ਤੁਸਾਂ ਨੇ, ਮੈਨੂੰ ਤੇ ਕੋਈ ਛਤਰ ਝੁੱਲਦਾ ਦਿਸਦਾ ਨਹੀਂ, ਸਗੋਂ ਜੋ ਸੁੱਖ ਸਹੂਲਤ ਹੁਣ ਹੈ ਉਹ ਵੀ ਜਾਂਦੀ ਦਿਸਦੀ ਹੈ, ਕਿਉਂਕਿ ਇਹ ਬਾਲਕ ਤੇ ਘਰ ਦੇ ਵਿੱਚ ਕੁਝ ਲਿਆਉਣ ਦੀ ਬਜਾਏ ਨੁਕਸਾਨ ਕਰ ਰਿਹਾ ਹੈ। ਜੋ ਚੀਜ਼ ਲੈ ਕੇ ਜਾਂਦਾ ਹੈ ਉਹ ਵਾਪਸ ਨਹੀਂ ਲੈ ਕੇ ਆਉਂਦਾ। ਤਾਂ ਉਸ ਵੇਲੇ ਪੰਡਤ ਹਰਦਿਆਲ ਜੀ ਕਾਲੂ ਨੂੰ ਆਖਣ ਲੱਗੇ, ਕਾਲੂ, ਹੁਣ ਤੇ ਤੂੰ ਮੈਨੂੰ ਆ ਕੇ ਉਲਾਂਭਾ ਦੇ ਰਿਹਾ, ਪਰ ਜਦੋਂ ਉਹ ਦਿਨ ਆਉਣਗੇ ਇਹਨਾਂ ਦੇ ਸਿਰ ਤੇ ਛਤਰ ਝੁੱਲੇਗਾ, ਉਦੋਂ ਸ਼ਾਇਦ ਤੂੰ ਮੇਰੇ ਨਾਲ ਸਿੱਧੇ ਮੂੰਹ ਗੱਲ ਵੀ ਨਾ ਕਰੇਂ, ਕਿਉਂਕਿ ਸੱਚ ਹੀ ਉਹ ਦਿਨ ਆਉਣੇ ਹਨ ਇਸ ਬਾਲਕ ਦਾ ਜੀਵਨ ਦੂਸਰੇ ਬਾਲਕਾਂ ਨਾਲੋਂ ਵੱਖਰਾ ਹੈ। ਤਾਂ ਸਾਧ ਸੰਗਤ ਜੀਓ, ਸੱਚਮੁੱਚ ਹੀ ਗੁਰੂ ਸਾਹਿਬ ਜੀ ਮਹਾਰਾਜ ਬਾਲਕਾਂ ਦੇ ਨਾਲ ਖੇਡਣ ਤੇ ਜਾਂਦੇ ਨੇ, ਪਰ ਹੋਰ ਬਾਲਕਾਂ ਦੇ ਨਾਲੋਂ ਇਹਨਾਂ ਦੀ ਖੇਡ ਕੁਝ ਵੱਖਰੀ ਨਜ਼ਰ ਆਉਂਦੀ ਹੈ। ਜਿੱਥੇ ਵੀ ਗੁਰੂ ਸਾਹਿਬ ਜੀ ਮਹਾਰਾਜ ਚੌਂਕੜੀ ਮਾਰ ਕੇ ਬੈਠਦੇ ਨੇ, ਉੱਥੇ ਹੀ ਬੈਠੇ ਰਹਿਣ। ਤਾਂ ਗੁਰੂ ਨਾਨਕ ਪਾਤਸ਼ਾਹ ਜੀ ਮਹਾਰਾਜ ਜਦੋਂ ਚੌਂਕੜੀ ਮਾਰ ਕੇ ਬੈਠਦੇ ਨੇ, ਬੜੇ ਬੜੇ ਗਿਆਨਵਾਨਾਂ ਦੇ ਵਾਂਗ ਪਰਮੇਸ਼ਰ ਦੀਆਂ ਗੱਲਾਂ ਕਰਦੇ ਨੇ। ਐਸੀਆਂ ਖੇਡਾਂ ਗੁਰੂ ਸਾਹਿਬ ਜੀ ਖੇਡਦੇ ਨੇ। ਸੋ ਇੱਦਾਂ ਦੀਆਂ ਗੱਲਾਂ ਕਰਨ ਜਿਸ ਤਰ੍ਹਾਂ ਕੋਈ ਬਹੁਤ ਜ਼ਿਆਦਾ ਭਗਤੀ ਕਰਨ ਵਾਲਾ ਜਾਂ ਬੜੇ ਹੀ ਵੇਦਾਂ ਨੂੰ ਪੜ੍ਹਿਆ ਹੋਇਆ ਕੋਈ ਗਿਆਨਵਾਨ ਗੱਲਾਂ ਕਰਦਾ ਹੈ। ਜੋ ਵੀ ਗੁਰੂ ਸਾਹਿਬ ਜੀ ਮਹਾਰਾਜ ਜੀ ਦੇ ਕੋਲ ਆ ਕੇ ਬੈਠੇ, ਇਹਨਾਂ ਦੇ ਨਾਲ ਗੱਲਾਂ ਕਰੇ, ਸਾਰਿਆਂ ਦਾ ਮਨ ਰਾਜੀ ਹੋਵੇ, ਖੁਸ਼ ਹੋ ਕੇ ਜਾਣ। ਜੇਕਰ ਗੁਰੂ ਸਾਹਿਬ ਜੀ ਮਹਾਰਾਜ ਬੈਠੇ ਹੋਣ, ਹਿੰਦੂ ਵੇਖ ਕੇ ਕੋਈ ਆਵੇ ਤਾਂ ਗੁਰੂ ਸਾਹਿਬ ਜੀ ਮਹਾਰਾਜ ਦੇ ਪਾਸੋਂ ਉਪਦੇਸ਼ ਸੁਣ ਕੇ ਆਖਣ ਕਿ ਇਹ ਕੋਈ ਦੇਵਤਾ ਸਰੂਪ ਲੱਗਦਾ ਹੈ। ਜੇਕਰ ਕੋਈ ਮੁਸਲਮਾਨ ਆਵੇ, ਗੁਰੂ ਸਾਹਿਬ ਜੀ ਤੋਂ ਉਪਦੇਸ਼ ਸੁਣੇ, ਤਾਂ ਉਹ ਆਖਣ ਇਹ ਖੁਦਾ ਦਾ ਰੂਪ ਹੈ, ਕੋਈ ਔਲੀਆ ਪੈਦਾ ਹੋਇਆ ਹੈ। ਇਸ ਤਰ੍ਹਾਂ ਗੁਰੂ ਸਾਹਿਬ ਜੀ ਦੀਆਂ ਬਚਪਨ ਦੀਆਂ ਖੇਡਾਂ ਆਮ ਬੱਚਿਆਂ ਦੇ ਨਾਲੋਂ ਵੱਖਰੀਆਂ ਨੇ। ਸਾਧ ਸੰਗਤ ਜੀ, ਹੁਣ ਗੁਰੂ ਸਾਹਿਬ ਜੀ ਸੱਤਾਂ ਸਾਲਾਂ ਦੇ ਹੋ ਚੁੱਕੇ ਨੇ। ਤਾਂ ਗੁਰੂ ਨਾਨਕ ਪਾਤਸ਼ਾਹ ਜੀ ਮਹਾਰਾਜ ਜਦੋਂ ਸੱਤਾਂ ਸਾਲਾਂ ਦੇ ਹੋਏ, ਪਿਤਾ ਮਹਿਤਾ ਕਾਲੂ ਜੀ ਗੁਰੂ ਸਾਹਿਬ ਜੀ ਨੂੰ ਪੜ੍ਹਨੇ ਪਾਉਣ ਦੀ ਵਿਚਾਰ ਕਰਦੇ ਨੇ। ਤਾਂ ਗੁਰੂ ਸਾਹਿਬ ਜੀ ਮਹਾਰਾਜ ਫਿਰ ਪੰਡਤ ਜੀ ਕੋਲ ਗਏ, ਆਖਣ ਲੱਗੇ, ਮਹੂਰਤ ਵੇਖੋ, ਨਾਨਕ ਨੂੰ ਤੁਹਾਡੇ ਕੋਲ ਪੜ੍ਹਨ ਵਾਸਤੇ ਭੇਜਣਾ ਹੈ। ਤਾਂ ਪਾਂਧੇ ਨੇ ਆਖਿਆ ਪੱਤਰੀ ਵੇਖ ਕੇ ਕਿ ਅੱਜ ਦਾ ਮਹੂਰਤ ਬੜਾ ਵਧੀਆ ਹੈ, ਮੱਘਰ ਦਾ ਮਹੀਨਾ ਹੈ, ਪੰਜ ਦਿਨ ਗਿਆ, ਵੀਰਵਾਰ ਰੋਹਿਣੀ ਨਛੱਤਰ ਹੈ। ਤਾਂ ਕਾਲੂ ਨੇ ਜੋ ਦਕਸ਼ਣਾ ਪੰਡਤ ਜੀ ਦੀ ਬਣਦੀ ਸੀ ਉਸ ਸਮੇਂ ਦੇ ਹਿਸਾਬ ਨਾਲ ਦੇ ਕਰਕੇ ਆਖਿਆ ਕਿ ਨਾਨਕ ਨੂੰ ਪੜ੍ਹਾਓ। ਤੇ ਨਾਨਕ ਨੂੰ ਪਿਤਾ ਜੀ ਆਖਣ ਲੱਗੇ, ਪੁੱਤਰ, ਤੂੰ ਪਾਂਧੇ ਦੇ ਕੋਲ ਬੈਠ ਕੇ ਪੜ੍ਹ। ਤਾਂ ਗੁਰੂ ਨਾਨਕ ਪਾਤਸ਼ਾਹ ਜੀ ਨੇ ਆਖਿਆ, ਠੀਕ ਹੈ ਪਿਤਾ ਜੀ। ਤਾਂ ਸਾਧ ਸੰਗਤ ਜੀ, ਗੁਰੂ ਨਾਨਕ ਪਾਤਸ਼ਾਹ ਜੀ ਨੂੰ ਉਸ ਵੇਲੇ ਪਾਂਧੇ ਨੇ ਫੱਟੀ ਦੇ ਉੱਪਰ ਪੈਂਤੀ ਲਿਖ ਦਿੱਤੀ ਹੈ। ਤਾਂ ਗੁਰੂ ਨਾਨਕ ਪਾਤਸ਼ਾਹ ਜੀ ਮਹਾਰਾਜ ਪਹਿਲੇ ਦਿਨ ਤੇ ਪੜ੍ਹਦੇ ਰਹੇ ਜਾਂ ਘਰ ਨੂੰ ਆਏ ਤਾਂ ਸਾਧ ਸੰਗਤ ਜੀਓ, ਮਾਤਾ ਤ੍ਰਿਪਤਾ ਜੀ ਬੜੇ ਖੁਸ਼ ਹੋਏ। ਗੁਰੂ ਨਾਨਕ ਪਾਤਸ਼ਾਹ ਜੀ ਨੂੰ ਗੋਦ ਵਿੱਚ ਲਿਆ ਹੈ, ਸਿਰ ਚੁੰਮਿਆ, ਪਿਆਰ ਦਿੱਤਾ, ਪ੍ਰਸਾਦਾ ਛਕਾਇਆ ਹੈ। ਇਸ ਤਰ੍ਹਾਂ ਗੁਰੂ ਸਾਹਿਬ ਜੀ ਮਹਾਰਾਜ ਸ਼ਾਮ ਤੋਂ ਰਾਤ ਦੇ ਸਮੇਂ ਤੱਕ ਉਸ ਪਰਮੇਸ਼ਰ ਨਾਲ ਜੁੜੇ ਰਹੇ। ਫਿਰ ਗੁਰੂ ਸਾਹਿਬ ਜੀ ਮਹਾਰਾਜ ਪ੍ਰਸਾਦਾ ਛਕ ਕੇ ਪਲੰਘ ਪਰ ਜਿਸ ਵੇਲੇ ਬਿਰਾਜਮਾਨ ਹੁੰਦੇ ਨੇ ਤਾਂ ਸਾਧ ਸੰਗਤ ਜੀਓ, ਪ੍ਰਭਾਤ ਹੁੰਦੀ ਹੈ, ਮਾਤਾ ਜੀ ਸਵੇਰ ਵਾਸਤੇ ਫੇਰ ਉਠਾਉਂਦੇ ਨੇ। ਜਲ ਲੈ ਕਰਕੇ ਮੂੰਹ ਗੁਰੂ ਨਾਨਕ ਪਾਤਸ਼ਾਹ ਜੀ ਦਾ ਮਾਤਾ ਜੀ ਨੇ ਧਵਾਇਆ, ਫਿਰ ਇਸ਼ਨਾਨ ਕਰਵਾਇਆ, ਬਸਤਰ ਪਹਿਰਾਏ ਤੇ ਫਿਰ ਗੁਰੂ ਸਾਹਿਬ ਜੀ ਮਹਾਰਾਜ ਨੂੰ ਅਗਲੇ ਦਿਨ ਪਾਂਧੇ ਕੋਲ ਭੇਜ ਦਿੱਤਾ ਹੈ। ਪਾਂਧੇ ਨੇ ਫੇਰ ਪੱਟੀ ਲਿਖ ਦਿੱਤੀ। ਅੱਜ ਗੁਰੂ ਨਾਨਕ ਪਾਤਸ਼ਾਹ ਜੀ ਨੇ ਆਖਿਆ, ਹੇ ਪਾਂਧਾ, ਤੂੰ ਆਪ ਵੀ ਕੁਝ ਪੜ੍ਹਿਆ ਹੈ ਜੋ ਸਾਨੂੰ ਪੜ੍ਹਾ ਰਿਹਾ? ਤਾਂ ਪਾਂਧੇ ਨੇ ਆਖਿਆ, ਮੈਂ ਤੇ ਸਾਰਾ ਕੁਝ ਪੜ੍ਹਿਆ, ਜਮ੍ਹਾਂ ਕਰਨਾ, ਖਰਚ ਕਰਨਾ, ਹੋਰ ਸਵਾਏ ਡਿਉਢੇ, ਲੈਣਾ ਦੇਣਾ, ਮਿਣਤੀ ਗਿਣਤੀ, ਹਿਸਾਬ, ਇਹ ਸਾਰਾ ਕੁਝ ਪੜ੍ਹਿਆ। ਹੋਰ ਇਸ ਤੋਂ ਇਲਾਵਾ ਗਾਇਤਰੀ ਤਰਪਣ, ਸੰਧਿਆ, ਵੇਦ ਪਾਠ ਸਾਰਾ ਕੁਝ ਮੈਂ ਪੜ੍ਹਿਆ। ਤਾਂ ਗੁਰੂ ਨਾਨਕ ਪਾਤਸ਼ਾਹ ਜੀ ਆਖਣ ਲੱਗੇ, ਹੇ ਪਾਂਧਾ ਜੀ, ਇਹਨਾਂ ਚੀਜ਼ਾਂ ਦੇ ਪੜ੍ਹਨ ਦੇ ਨਾਲ ਤੇ ਸਗੋਂ ਗਲ ਦੇ ਵਿੱਚ ਫਾਹੇ ਪੈਂਦੇ ਨੇ, ਇਹ ਪੜ੍ਹਨਾ ਤੇ ਝੂਠ ਹੈ। ਤੇ ਪਾਂਧੇ ਨੇ ਅੱਗੋਂ ਆਖਿਆ ਕਿ ਫੇਰ ਤੂੰ ਦੱਸ ਕਿਹੜੀ ਚੀਜ਼ ਪੜ੍ਹੀਏ ਜਿਹਦੇ ਨਾਲ ਫਾਹੇ ਨਾ ਪੈਣ ਤੇ ਪੜ੍ਹਨਾ ਕੀ ਸਹੀ ਹੈ? ਤਾਂ ਸਾਧ ਸੰਗਤ ਜੀਓ, ਗੁਰੂ ਨਾਨਕ ਪਾਤਸ਼ਾਹ ਜੀ ਨੇ ਸੰਮਤ ਪੰਦਰਾਂ ਸੌ ਤੇਤੀ ਮੱਘਰ ਸੁਦੀ ਸਤਮੀ ਨੂੰ ਪਾਂਧੇ ਨੂੰ ਉਸ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਦੇ ਪ੍ਰਤੀ ਇਹ ਸ਼ਬਦ ਸੁਣਾਇਆ ਹੈ। ਸ੍ਰੀ ਰਾਗ ਮਹੱਲਾ ਪਹਿਲਾ। ਜਾਲ ਮੋਹ ਘਸ ਮਸ ਕਰ ਮਤ ਕਾਗਦ ਕਰ ਸਾਰ, ਭਾਉ ਕਲਮ ਕਰ ਚਿੱਤ ਲਿਖਾਰੀ, ਗੁਰ ਪੁੱਛ ਲਿਖ ਵਿਚਾਰ। ਲਿਖ ਨਾਮ ਸਾਲਾਹ ਲਿਖ, ਲਿਖ ਅੰਤ ਨ ਪਾਰਾਵਾਰ। ਬਾਬਾ ਇਹ ਲੇਖਾ ਲਿਖ ਜਾਣ, ਜਿੱਥੈ ਲੇਖਾ ਮੰਗੀਐ ਤਿੱਥੈ ਹੋਏ ਸੱਚਾ ਨੀਸਾਣ। ਗੁਰੂ ਸਾਹਿਬ ਜੀ ਮਹਾਰਾਜ ਇਸ ਸ਼ਬਦ ਦੇ ਅਰਥ ਕਰਕੇ ਪਾਂਧੇ ਨੂੰ ਸੁਣਾਉਂਦੇ ਨੇ ਕਿ ਐਸਾ ਲੇਖਾ ਲਿਖਣਾ ਕਰ, ਐਸੀ ਪੜ੍ਹਾਈ ਪੜ੍ਹਨੀ ਕਰ, ਜਿਸ ਦੇ ਪੜ੍ਹਨ ਦੇ ਨਾਲ, ਲਿਖਣ ਦੇ ਨਾਲ ਜਦੋਂ ਸੱਚੀ ਦਰਗਾਹ ਦੇ ਵਿੱਚ ਲੇਖਾ ਹੋਵੇ ਉੱਥੇ ਉਹ ਨਾਲ ਨਿਭੇ। ਤਾਂ ਗੁਰੂ ਸਾਹਿਬ ਜੀ ਆਖਣ ਲੱਗੇ, ਪਾਂਧਾ ਜੀ, ਹੋਰ ਜੋ ਪੜ੍ਹਨਾ ਹੈ ਉਹ ਸੰਸਾਰੀ ਲੋਕਾਂ ਦੇ ਨਾਲ ਸਨੇਹ ਵਧਾਉਂਦਾ ਹੈ, ਪਦਾਰਥਾਂ ਨਾਲ ਪਿਆਰ ਵਧਾਉਂਦਾ ਹੈ। ਸੁਣੋ ਪਾਂਧਾ ਜੀ, ਝੂਠਾ ਸਨੇਹ ਕਿਸ ਨਾਲ ਕਰਨਾ, ਕਿਉਂਕਿ ਇੱਕ ਇਹ ਸਰੀਰ ਹੀ ਸਾਡਾ ਸਾਥੀ ਹੈ, ਇਸ ਨੂੰ ਵੀ ਅਸੀਂ ਛੱਡ ਜਾਵਾਂਗੇ, ਇਹ ਵੀ ਸਵਾਹ ਦੀ ਢੇਰੀ ਬਣ ਜਾਏਗਾ। ਇਸ ਸੰਸਾਰ ਦੇ ਨਾਲ ਝੂਠਾ ਮੋਹ ਜੋ ਕਰਨਾ ਹੈ ਉਹ ਸਹੀ ਨਹੀਂ ਹੈ। ਤਾਂ ਉਸ ਪਰਮੇਸ਼ਰ ਦੀ ਬੰਦਗੀ ਕਰਨੀ ਚਾਹੀਦੀ ਹੈ ਜੋ ਸਾਰਿਆਂ ਹੀ ਜੀਵਾਂ ਨੂੰ ਪੈਦਾ ਵੀ ਕਰਦਾ ਹੈ ਤੇ ਖਤਮ ਵੀ ਕਰਨ ਵਾਲਾ ਹੈ। ਜਾਂ ਗੁਰੂ ਨਾਨਕ ਪਾਤਸ਼ਾਹ ਜੀ ਨੇ ਇਹ ਅਰਥ ਉਸ ਪੰਡਤ ਨੂੰ ਹਰਦਿਆਲ ਨੂੰ ਸੁਣਾਏ। ਪੰਡਤ ਹੈਰਾਨ ਹੋ ਗਿਆ। ਗੁਰੂ ਸਾਹਿਬ ਜੀ ਮਹਾਰਾਜ ਆਪਣੇ ਘਰ ਆ ਗਏ ਨੇ। ਆ ਕਰਕੇ ਫਿਰ ਗੁਰੂ ਸਾਹਿਬ ਜੀ ਮਹਾਰਾਜ ਨੇ ਆਨੰਦ ਪ੍ਰਸੰਨ ਹੋ ਕਰਕੇ ਪ੍ਰਸਾਦਾ ਛਕਿਆ। ਆਪਣੀ ਗੁਰੂ ਸਾਹਿਬ ਜੀ ਮਹਾਰਾਜ ਜੋ ਪਰਮੇਸ਼ਰ ਦੀ ਇਬਾਦਤ ਦੇ ਵਿੱਚ ਰਹਿੰਦੇ ਨੇ, ਇਸੇ ਤਰ੍ਹਾਂ ਹੀ ਉਹ ਦਿਨ ਬੀਤਿਆ। ਜਾਂ ਅਗਲਾ ਦਿਨ ਹੋਇਆ, ਮਾਤਾ ਜੀ ਨੇ ਫੇਰ ਜਗਾਇਆ, ਨਿਤਨੇਮ ਰੋਜ਼ ਦਾ ਇਸ਼ਨਾਨ ਕਰਵਾਇਆ, ਕੱਪੜੇ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਮਾਤਾ ਜੀ ਨੇ ਪਹਿਨਾਏ। ਤਾਂ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਪਾਂਧੇ ਕੋਲ ਜਾਣ ਵਾਸਤੇ ਤਿਆਰ ਕੀਤਾ। ਪਰ ਅੱਜ ਗੁਰੂ ਨਾਨਕ ਪਾਤਸ਼ਾਹ ਜੀ ਗਏ ਨਹੀਂ। ਘਰ ਦੇ ਵਿੱਚ ਇੱਕ ਕਾਗਜ਼ ਲੈ ਕੇ ਚੌਂਕੀ ਦੇ ਉੱਪਰ ਰੱਖਿਆ ਹੈ, ਉੱਪਰ ਬੜੇ ਸੁੰਦਰ ਰੁਮਾਲ ਰੱਖੇ ਨੇ ਤੇ ਚੌਂਕੜੀ ਮਾਰ ਕੇ ਬੈਠ ਗਏ ਨੇ। ਜਿਸ ਤਰ੍ਹਾਂ ਕੋਈ ਸਿਆਣਾ ਪੰਡਤ ਵਿਚਾਰਵਾਨ ਕਥਾ ਕਰਨ ਵਾਸਤੇ ਬੈਠਦਾ ਹੈ। ਹੁਣ ਜੋ ਬਾਲਕ ਗੁਰੂ ਸਾਹਿਬ ਜੀ ਮਹਾਰਾਜ ਨੂੰ ਆਵਾਜ਼ ਮਾਰਨ ਵਾਸਤੇ ਆਵੇ ਤਾਂ ਅੱਗੋਂ ਗੁਰੂ ਸਾਹਿਬ ਜੀ ਆਖਣ ਕਿ ਸ਼ੋਰ ਨਾ ਕਰੋ, ਮੈਂ ਪੋਥੀ ਪੜ੍ਹ ਰਿਹਾ ਹਾਂ। ਤਾਂ ਮਾਤਾ ਪਿਤਾ ਜੀ ਪੁੱਛਣ ਲੱਗੇ ਕਿ ਪੁੱਤ, ਦੱਸ ਤੂੰ ਕਿਹੜੀ ਪੋਥੀ ਪੜ੍ਹ ਰਿਹਾ, ਸਾਨੂੰ ਵੀ ਸੁਣਾ। ਤਾਂ ਗੁਰੂ ਨਾਨਕ ਪਾਤਸ਼ਾਹ ਜੀ ਮਹਾਰਾਜ ਆਖਣ ਲੱਗੇ, ਪਿਤਾ ਜੀ, ਮੈਂ ਸਪਤ ਸ਼ਲੋਕੀ ਗੀਤਾ ਪੜ੍ਹਦਾ ਹਾਂ। ਤਾਂ ਉਹ ਆਖਣ ਲੱਗੇ, ਸੁਣਾ। ਗੁਰੂ ਨਾਨਕ ਪਾਤਸ਼ਾਹ ਜੀ ਨੇ ਸ਼ਲੋਕ ਪੜ੍ਹ ਕੇ ਸੁਣਾਇਆ ਗੀਤਾ ਦੇ ਵਿੱਚੋਂ, ਓਂ ਮਿਤੇ ਕਾਖਰੰ ਬ੍ਰਹਮ ਵਿਹਾਰਨ ਮਾਮਨ ਸਮਰਨ ਜਾ ਪ੍ਰਿਆਤ ਤਉ ਅਜਨ ਦੇਹੰ ਸਿਆਤੀ ਪਰਮਾਗਤੰ। ਇਹ ਪੂਰਾ ਜਦੋਂ ਸ਼ਲੋਕ ਗੁਰੂ ਸਾਹਿਬ ਜੀ ਨੇ ਪੜ੍ਹਿਆ ਤਾਂ ਮਾਤਾ ਪਿਤਾ ਸੁਣ ਕੇ ਬੜੇ ਖੁਸ਼ ਹੋਏ। ਆਖਣ ਲੱਗੇ, ਪੁੱਤਰ, ਇਹ ਤੇ ਸੰਸਕ੍ਰਿਤ ਹੈ, ਸਾਡੀ ਸਮਝ ਨਹੀਂ ਆਉਂਦੀ। ਤਾਂ ਗੁਰੂ ਸਾਹਿਬ ਜੀ ਮਹਾਰਾਜ ਨੇ ਇਸ ਸਾਰੇ ਸ਼ਲੋਕ ਦੇ ਅਰਥ ਕਰਕੇ ਆਪਣੇ ਘਰ ਦੇ ਵਿੱਚ ਮਾਤਾ ਪਿਤਾ ਨੂੰ ਸੁਣਾ ਦਿੱਤੇ। ਤਾਂ ਸਾਧ ਸੰਗਤ ਜੀਓ, ਬੜੇ ਹੀ ਗੁਰੂ ਨਾਨਕ ਪਾਤਸ਼ਾਹ ਜੀ ਦੇ ਮਾਤਾ ਪਿਤਾ ਖੁਸ਼ ਹੋਏ ਨੇ। ਤਾਂ ਪਹਿਲਾਂ ਤੇ ਬੜੇ ਉਹ ਖੁਸ਼ ਹੋਏ ਨੇ, ਫੇਰ ਸਾਧ ਸੰਗਤ ਜੀਓ, ਗੁਰੂ ਨਾਨਕ ਪਾਤਸ਼ਾਹ ਜੀ ਦੇ ਮਾਤਾ ਪਿਤਾ ਨੂੰ ਫੇਰ ਸੰਸਾਰਕ ਮੋਹ ਜਿਹੜਾ ਹੈ ਉਹ ਪਿਆ ਹੈ, ਉਹ ਮਾਇਆ ਆਣ ਦਿਮਾਗ ਦੇ ਉੱਤੇ ਪੈ ਗਈ ਕਿ ਨਹੀਂ, ਇਸ ਨੂੰ ਤੇ ਆਪਾਂ ਪੜ੍ਹਨ ਭੇਜਣਾ ਹੈ। ਤਾਂ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਫੇਰ ਆਖਣ ਲੱਗੇ, ਚੱਲ ਪੁੱਤਰ, ਹੁਣ ਤੈਨੂੰ ਪਾਂਧੇ ਕੋਲ ਲੈ ਕੇ ਚੱਲੀਏ। ਤਾਂ ਅਗਲਾ ਦਿਨ ਹੋਇਆ, ਗੁਰੂ ਸਾਹਿਬ ਜੀ ਪਾਂਧੇ ਕੋਲ ਪੜ੍ਹਨ ਗਏ। ਤਾਂ ਪਾਂਧੇ ਨੇ ਆਖਿਆ, ਨਾਨਕ, ਤੂੰ ਕੱਲ੍ਹ ਕਿਉਂ ਨਹੀਂ ਆਇਆ? ਚੱਲ ਹੁਣ ਮੈਂ ਤੈਨੂੰ ਪੱਟੀ ਲਿਖ ਦਿੰਦਾ ਹਾਂ, ਉਸ ਨੂੰ ਯਾਦ ਕਰ। ਜਾਂ ਪਾਂਧੇ ਨੇ ਪੱਟੀ ਲਿਖੀ ਤਾਂ ਗੁਰੂ ਨਾਨਕ ਪਾਤਸ਼ਾਹ ਜੀ ਨੇ ਆਸਾ ਰਾਗ ਦੇ ਵਿੱਚ ਇਹ ਸ਼ਬਦ ਉਚਾਰਨਾ ਕੀਤਾ ਹੈ, ਸੱਸੈ ਸੋਏ ਸ੍ਰਿਸ਼ਟ ਜਿਨ ਸਾਜੀ, ਸਭਨਾ ਸਾਹਿਬ ਏਕ ਭਇਆ, ਸੇਵਤ ਰਹੇ ਚਿਤ ਜਿਨ ਕਾ ਲਾਗਾ, ਆਇਆ ਤਿਨ ਕਾ ਸਫਲ ਭਇਆ। ਮਨ ਕਾਹੇ ਭੂਲੇ ਮੂੜ ਮਨਾ, ਜਬ ਲੇਖਾ ਦੇਵਹਿ ਬੀਰਾ ਤਉ ਪੜਿਆ। ਰਹਾਉ। ਸਾਧ ਸੰਗਤ ਜੀ, ਇਹ ਸ਼ਬਦ ਦੀਆਂ ਪਹਿਲੀਆਂ ਹੀ ਪੰਕਤੀਆਂ ਆਪ ਜੀ ਨੂੰ ਸਰਵਣ ਕਰਾਈਆਂ ਨੇ। ਇਹ ਪੂਰਾ ਸ਼ਬਦ ਗੁਰੂ ਸਾਹਿਬ ਜੀ ਨੇ ਉਚਾਰਿਆ, ਜਿਸ ਦੇ ਵਿੱਚ ਇੱਕ ਇੱਕ ਪੈਂਤੀ ਅੱਖਰ ਦੇ ਵਿੱਚੋਂ ਕੱਲੇ ਕੱਲੇ ਅੱਖਰ ਦਾ ਗੁਰੂ ਸਾਹਿਬ ਜੀ ਨੇ ਉਸ ਪਰਮੇਸ਼ਰ ਦੇ ਪ੍ਰਤੀ ਕੀ ਉਪਦੇਸ਼ ਬਣਦਾ ਹੈ, ਕਿਸ ਤਰ੍ਹਾਂ ਪਰਮੇਸ਼ਰ ਨਾਲ ਜੁੜਨਾ ਹੈ, ਉਹ ਪਾਂਧੇ ਨੂੰ ਸੁਣਾ ਦਿੱਤਾ।
ਤਾਂ ਪਾਂਧਾ ਹੈਰਾਨ ਹੋ ਗਿਆ, ਆਖਣ ਲੱਗਾ, ਨਾਨਕ, ਇਹ ਤੂੰ ਕਿੱਥੋਂ ਪੜ੍ਹਿਆ? ਗੁਰੂ ਸਾਹਿਬ ਜੀ ਆਖਦੇ ਨੇ, ਮੈਂ ਤੇ ਉਸ ਆਪਣੇ ਪਰਮੇਸ਼ਰ ਦਾ ਸ਼ਾਇਰ ਹਾਂ, ਕਵੀਸ਼ਰ ਹਾਂ। ਹੇ ਪੰਡਤ ਜੀ, ਮੈਂ ਤੁਹਾਨੂੰ ਦੱਸ ਰਿਹਾ ਕਿ ਇਹ ਜੋ ਮੈਂ ਤੁਹਾਨੂੰ ਸੁਣਾਇਆ ਹੈ, ਇਹ ਉਸ ਪਰਮੇਸ਼ਰ ਦੀ ਮਹਿਮਾ ਹੈ। ਮੈਂ ਤੇ ਪਰਮੇਸ਼ਰ ਦੀ ਮਹਿਮਾ ਦਾ ਵਖਿਆਨ ਕੀਤਾ ਹੈ। ਤੂੰ ਵੀ ਮਹਾਰਾਜ ਦਾ ਧਿਆਨ ਧਰ ਕੇ ਇਹ ਜੋ ਧੰਦੇ ਦੀ ਵਿੱਦਿਆ ਹੈ, ਭਾਵ ਕਿ ਤੂੰ ਦੂਸਰਿਆਂ ਨੂੰ ਸਿਖਾ ਕੇ ਸਿਰਫ ਪੈਸੇ ਕਮਾਉਣ ਵਾਸਤੇ ਜੋ ਵਿੱਦਿਆ ਪੜ੍ਹਦਾ ਹੈ, ਇਹ ਬੰਧਨਾਂ ਦਾ ਮੂਲ ਬਣਦੀ ਹੈ। ਇਸ ਵਿੱਦਿਆ ਨੂੰ ਅਪਣਾ ਕੇ ਆਪਣਾ ਜਨਮ ਸਵਾਰ ਲੈਣਾ ਅਤੇ ਸੱਚੇ ਨਾਮ ਦੀ ਕਮਾਈ ਕਰਨੀ, ਇਹ ਜੋ ਵਿੱਦਿਆ ਹੈ, ਇਹ ਬੰਧਨਾਂ ਨੂੰ ਖੋਲ੍ਹ ਦਿੰਦੀ ਹੈ। ਜਦੋਂ ਇੱਦਾਂ ਉਪਦੇਸ਼ ਪਾਂਧੇ ਨੇ ਸੁਣਿਆ ਤਾਂ ਪਾਂਧੇ ਨੇ ਉਸ ਵੇਲੇ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਬੜਾ ਹੀ ਸਤਿਕਾਰ ਦਿੱਤਾ ਸਾਧ ਸੰਗਤ ਜੀ। ਤਾਂ ਪਾਂਧੇ ਨੇ ਹੁਣ ਕਾਲੂ ਨੂੰ ਆਖਿਆ ਕਿ ਹੇ ਕਾਲੂ, ਮੈਂ ਤੇਰੇ ਪੁੱਤਰ ਨੂੰ ਕੀ ਪੜ੍ਹਾਉਣਾ ਹੈ? ਚਾਰਾਂ ਹੀ ਵੇਦਾਂ ਦੀ ਜੋ ਵਿੱਦਿਆ ਸੰਸਾਰ ਦੇ ਵਿੱਚ ਗੁਪਤ ਹੋਈ ਸੀ, ਤੇਰਾ ਪੁੱਤਰ ਉਸ ਵਿੱਦਿਆ ਦਾ ਪ੍ਰਕਾਸ਼ ਕਰਨ ਵਾਸਤੇ ਪ੍ਰਗਟ ਹੋਇਆ ਹੈ। ਤੇਰਾ ਪੁੱਤਰ ਸਾਡੇ ਨਾਲੋਂ ਕਈ ਜ਼ਿਆਦਾ ਪਹਿਲਾਂ ਹੀ ਪੜ੍ਹਿਆ ਹੋਇਆ ਹੈ। ਤਾਂ ਗੁਰੂ ਨਾਨਕ ਪਾਤਸ਼ਾਹ ਜੀ ਪਾਂਧੇ ਕੋਲੋਂ ਵਾਪਸ ਆਏ ਨੇ, ਪਰ ਗੁਰੂ ਨਾਨਕ ਪਾਤਸ਼ਾਹ ਜੀ ਦਾ ਵਰਤੀਰਾ ਉਸੇ ਤਰ੍ਹਾਂ ਹੀ ਹੈ। ਜੇ ਗੁਰੂ ਸਾਹਿਬ ਜੀ ਅੰਦਰ ਬੈਠਣ ਤਾਂ ਇੱਕ ਇੱਕ ਦਿਨ ਪੂਰਾ ਲੰਘ ਜਾਵੇ, ਅੰਦਰ ਹੀ ਸਮਾਧੀ ਲੱਗੀ ਰਹੇ। ਜੇ ਬਾਹਰ ਨਦੀ ਦੇ ਕਿਨਾਰੇ ਬੈਠਣ, ਉੱਥੇ ਹੀ ਸਮਾਧੀ ਲੱਗੀ ਰਹੇ। ਜਿੱਥੇ ਕਿਤੇ ਪਰਮੇਸ਼ਰ ਦੀ ਚਰਚਾ ਕਰਨ ਲੱਗਣ, ਕਈ ਕਈ ਦਿਨ ਬੀਤ ਜਾਣ, ਗੁਰੂ ਸਾਹਿਬ ਜੀ ਮਹਾਰਾਜ ਪ੍ਰਸਾਦਾ ਹੀ ਨਾ ਛਕਣ ਤੇ ਪਿਤਾ ਕਾਲੂ ਪਿੱਛੇ ਪਿੱਛੇ ਪ੍ਰਸਾਦਾ ਲੈ ਕੇ ਤੁਰਿਆ ਫਿਰੇ। ਗੁਰੂ ਸਾਹਿਬ ਜੀ ਮਹਾਰਾਜ ਉਹ ਪ੍ਰਸਾਦਾ ਵੀ ਬਾਹਰ ਜਾ ਕੇ ਭੁੱਖਿਆਂ ਨੂੰ, ਸੰਤਾਂ ਸਾਧਾਂ ਨੂੰ ਖਵਾ ਆਉਣ। ਇੱਦਾਂ ਦਾ ਗੁਰੂ ਸਾਹਿਬ ਜੀ ਮਹਾਰਾਜ ਜੀ ਦਾ ਬਚਪਨ ਦਾ ਵਰਤੀਰਾ ਹੈ। ਹੋਰ ਗੁਰੂ ਸਾਹਿਬ ਜੀ ਦੇ ਕੌਤਕ ਅਗਲੀ ਵੀਡੀਓ ਦੇ ਵਿੱਚ ਲੈ ਕੇ ਫਿਰ ਹਾਜ਼ਰ ਹੋਵਾਂਗੇ। ਸੋ ਸਾਧ ਸੰਗਤ ਜੀਓ, ਜੇ ਵੀਡੀਓ ਚੰਗੀ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰਨਾ। ਸੋ ਆਪਣੇ ਕੀਮਤੀ ਸੁਝਾਅ ਕਮੈਂਟਾਂ ਰਾਹੀਂ ਜ਼ਰੂਰ ਦੱਸਿਆ ਕਰੋ। ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ। ਸਮਾਪਤੀ ਹੈ, ਧੰਨਵਾਦ। ਮਹਾਰਾਜ ਸਾਰੀਆਂ ਸੰਗਤਾਂ ਦੀਆਂ ਚੜ੍ਹਦੀਆਂ ਕਲਾ ਕਰਨ, ਆਸਾਂ ਮੁਰਾਦਾਂ ਪੂਰੀਆਂ ਕਰਨ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।